ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਕਾਲੀ ਦਮ ਸਤੰਤਰ ਦਾ ਕੌਮੀ ਪ੍ਰਧਾਨ ਹੋਣ ਦੇ ਨਾਤੇ 2024 ਤੇ ਜਾਣ ਤੇ ਤੇ 2025 ਦੇ ਆਉਣ ਤੇ ਸਮੂਹ ਭਾਈਚਾਰੇ ਨੂੰ ਸੰਗੀ ਸਾਥੀਆਂ ਨੂੰ ਮਿੱਤਰ ਦੋਸਤਾਂ ਇਹੋ ਸੁਨੇਹਾ ਦੇਣਾ ਚਾਹੁੰਦਾ ਕਿ 25 ਦੇ ਵਿੱਚ ਆਪਾਂ ਜਿੰਨੀਆਂ ਵੀ ਸਮਾਜ ਚੋਂ ਬਰਾਈਆਂ ਨੇ ਇਕੱਲੀ-ਕੱਲੀ ਦਾ ਮੈਂ ਨਾਂ ਨਹੀਂ ਲੈਣਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੈ ਧੀਆ ਪਾਣਾ ਤੇ ਅਤਿਆਚਾਰ ਹੋਵੇ ਚਾਹੇ ਨਸ਼ਾ ਹੋਵੇ ਚਾਹੇ ਨੌਜਵਾਨਾਂ ਨੂੰ ਛੁੱਫੇ ਮੁਕਾਬਲੇ ਚ ਮਾਰਿਆ ਜਾਂਦਾ ਹੋਵੇ ਕਿਸੇ ਧਰਮ ਦੇ ਵੀ ਹੋਣ ਉਹਦਾ ਚੀਜ਼ਾ ਤੋਂ ਲਈ ਅਰਦਾਸ ਕਰਾਂਗੇ ਆਪੋ ਆਪਣੇ ਘਰਾਂ ਵਿੱਚ ਜਾ ਕੇ ਕਿ ਸਾਡੀਆਂ ਸਰਕਾਰਾਂ ਸਾਡੇ ਜੇ ਇਹ ਲੋਕ ਇੰਦਰਲੀ ਸੋਚ ਲੈ ਕੇ ਥੋੜੇ ਉਹਨਾਂ ਦੀ ਸੋਚ ਸਹੀ ਲਾਈਨ ਤੇ ਆਵੇ ਕਿ ਅਸੀਂ ਘਰਾਂ ਚ ਕੋ ਸਹਾਲੀਆਂ ਲੈ ਕੇ ਆਈਏ ਘਰਾਂ ਚ ਕਸਾਲੀਆਂ ਆਉਣ ਤੇ ਹੀ ਤੇ ਸਪਰਵਾਰ ਪਿੰਡ ਇਲਾਕਾ ਤਰੱਕੀ ਦੇ ਰਾਹ ਤੇ ਜਾਊਗਾ ਇਸ ਲਈ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ